ਵਿਆਹ ਦੇ ਵਿੱਚ ਮੁੰਡੇ ਨੇ ਆਪਣੀ ਘਰਵਾਲੀ ਦਾ ਵਧਾਇਆ ਬੇਹੱਦ ਮਾਣ ਤੇ ਕੀਤਾ ਬੇਹੱਦ ਸਤਿਕਾਰ। ਜਿੱਥੇ ਕਿ ਦੋਸਤੋ, ਇਹੋ ਜਿਹਾ ਮਾਣ ਸਤਿਕਾਰ ਰਿਸ਼ਤੇਦਾਰਾਂ ਦੇ ਸਾਹਮਣੇ ਤਾਂ ਫਿਰ ਚੰਗੇ ਕਿਰਦਾਰ ਵਾਲੀਆਂ ਤੇ ਚੰਗੀ ਸੋਚ ਰੱਖਣ ਵਾਲੀਆਂ ਕੁੜੀਆਂ ਨੂੰ ਹੀ ਮਿਲਦਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਮੁੰਡੇ ਨੂੰ ਵਿਆਹ ਦੇ ਵਿੱਚ ਨੱਚਣ ਦਾ ਬੇਹੱਦ ਚਾਅ ਸੀ, ਪਰ ਇਸ ਮੁੰਡੇ ਨੇ ਆਪਣੀ ਪਤਨੀ ਦੇ ਪੈਰੀ ਹੱਥ ਲਾਉਣ ਤੱਕ ਵੀ ਗਿਆ। ਜਿੱਥੇ ਕਿ ਦੋਸਤੋ, ਇਸ ਕੁੜੀ ਵੱਲੋਂ ਵੀ ਆਪਣੇ ਪਿਆਰ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਹੋਵੇਗੀ। ਜਿੱਥੇ ਕਿ ਦੋਸਤੋ, ਇਹ ਮੁੰਡਾ ਬੇਹੱਦ ਆਪਣੀ ਹਿੱਕ ਚੌੜੀ ਕਰਕੇ ਰਿਸ਼ਤੇਦਾਰਾਂ ਦੇ ਸਾਹਮਣੇ ਆਪਣੀ ਘਰਵਾਲੀ ਦਾ ਬੇਹੱਦ ਸਤਿਕਾਰ ਕਰਦਾ ਨਜ਼ਰ ਆ ਰਿਹਾ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ। ਜਿੱਥੇ ਕਿ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਮੁੰਡੇ ਕੁੜੀਆਂ ਵਿਆਹਾਂ ਦੇ ਵਿੱਚ ਨੱਚ ਨੱਚ ਬੇਹੱਦ ਧੂੜ ਪੱਟ ਦਿੰਦੇ ਹਨ, ਪਰ ਇਸ ਮੁੰਡੇ ਨੇ ਧੂੜ ਤਾਂ ਨਹੀਂ ਪੱਟੀ, ਪਰ ਕਈਆਂ ਦੀ ਹਿੱਕ ਤੇ ਦੀਵਾ ਬਾਲ ਦਿੱਤਾ। ਜਿੱਥੇ ਕਿ ਦੋਸਤੋ, ਇਸ ਜੋੜੀ ਦੇ ਬਾਰੇ ਤੁਸੀਂ ਵੀ ਦੋਸਤੋ ਦੇਖ ਕੇ ਹੈਰਾਨ ਹੋ ਗਏ ਹੋਵੋਗੇ ਕਿ ਇੰਨਾ ਪਿਆਰ ਦੋ ਰੂਹਾਂ ਦਾ। ਜਿੱਥੇ ਕਿ ਦੋਸਤੋ, ਰਿਸ਼ਤੇਦਾਰਾਂ ਸਾਹਮਣੇ ਵੀ ਭੋਰਾ ਕਿਸੇ ਵੀ ਚੀਜ਼ ਦੀ ਸੰਗ ਨਹੀਂ ਮੰਨੀ ਤੇ ਆਪਣੇ ਪਿਆਰ ਨੂੰ ਕੀਤਾ ਬੇਹੱਦ ਲੋਕਾਂ ਸਾਹਮਣੇ ਪੇਸ਼। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀ ਅਪਡੇਟ।